ਸੀ ਐਫਆਰ ਨੰਬਰ 53 ਜਿਹੜਾ থানা ਮੁਕੰਪੁਰੇ ਦਰਸ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆਂ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਵਿਲੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ 53 ਖਾਣਾ ਮੁਕੰਮਪੁਰ ਵਿੱਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨਐਸ ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਵਾਬੀਨੂ ਦੇ ਰਹਿਣ ਵਾਲੇ ਹੈ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਾਵਰ ਨਗਰ ਦੇ ਰਹਿਣ ਵਾਲੇ ਹੈ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ग्राम सोने ਦੇ ਆਰਨਮੈਂਟਸ ਹੋਏ ਹਨ ਔਰ 350 ग्राम সিলవర్ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ